ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਇੱਕ ਵਾਰੀ ਫੇਰ ਤੋਂ ਸਿੱਧੂ ਮੂਸੇਵਾਲੇ ਦੇ ਗਾਣੇ ਦੀ ਵੀਡੀਓ ਜਿਹੜੀ ਕਿ ਉਹ ਲੀਕ ਹੋ ਚੁੱਕੀ ਆ। ਹੁਣ ਇਹ ਕਿਹੜੇ ਗਾਣੇ ਦੀ ਆ, ਉਹ ਹਲੇ ਤੱਕ ਕਿਸੇ ਨੂੰ ਵੀ ਨਹੀਂ ਪਤਾ, ਪਰ ਸਿੱਧੂ ਮੂਸੇਵਾਲਾ ਉਸ ਦੇ ਵਿੱਚ ਐਕਟਿੰਗ ਕਰਦਾ ਹੋਇਆ ਦਿਖਾਈ ਦਿੱਤਾ ਆ ਅਤੇ ਵੀਡੀਓ ਦੀ ਸ਼ੂਟਿੰਗ ਜਿਹੜੀ ਕਿ ਉਹ ਚੱਲ ਰਹੀ ਆ। ਕੋਈ ਚਾਲੀ ਕੁ ਸੈਕਿੰਡ ਦੀ ਇਹ ਜਿਹੜੀ ਕਿ ਵੀਡੀਓ ਲੀਕ ਹੋਈ ਆ ਸਿੱਧੂ ਮੂਸੇਵਾਲੇ ਦੀ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਆਪਣੇ ਗਾਣੇ ਦੀ ਰਿਕਾਰਡਿੰਗ ਕਰ ਰਿਹਾ ਆ। ਜੈਕਟ ਉਹਨੇ ਪਾਈ ਹੋਈ ਆ ਅਤੇ ਕਿਸੇ ਬਿਲਡਿੰਗ ਦੇ ਉੱਪਰ ਚੜ੍ਹਿਆ ਹੋਇਆ ਆ ਅਤੇ ਕੈਮਰਾਮੈਨ ਸਾਫ਼ ਦਿਖਾਈ ਦੇ ਰਿਹਾ ਆ। ਅਤੇ ਸਾਰਿਆਂ ਦੇ ਮਨ 'ਚ ਇਹੋ ਸਵਾਲ ਹੈ ਕਿ ਇੱਦਾਂ ਦਾ ਕੌਣ ਬੰਦਾ ਆ ਜਾਂ ਕਿਹੜਾ ਇੱਦਾਂ ਦਾ ਸਿੱਧੂ ਮੂਸੇਵਾਲੇ ਦੇ ਨਾਲ ਰਹਿਣ ਵਾਲਾ ਬੰਦਾ ਆ, ਜਿਹੜਾ ਸਿੱਧੂ ਮੂਸੇਵਾਲੇ ਦੇ ਬਾਰ-ਬਾਰ ਗਾਣੇ ਜਾਂ ਸਿੱਧੂ ਮੂਸੇਵਾਲੇ ਦੀਆਂ ਵੀਡੀਓ ਨੂੰ ਲੀਕ ਕਰ ਰਿਹਾ ਆ। ਆਓ ਦੇਖਦੇ ਹਾਂ ਵੀਡੀਓ ਦੇ ਵਿੱਚ ਸਿੱਧੂ ਮੂਸੇਵਾਲਾ ਕੀ ਕੁਝ ਕਰ ਰਿਹਾ ਆ। ਹਾਂਜੀ ਦੋਸਤੋ, ਇਹ ਆ ਉਹ ਵੀਡੀਓ ਜਿਹੜੀ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖਦੇ ਹੋ। ਤੁਸੀਂ ਵੀਡੀਓ ਤੋਂ ਹਿਸਾਬ ਲਗਾ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਕੋਈ ਤਗੜਾ ਹੀ ਗਾਣਾ ਆਉਣ ਵਾਲਾ ਆ, ਕਿਉਂਕਿ ਸਿੱਧੂ ਮੂਸੇਵਾਲਾ ਜਿਸ ਤਰ੍ਹਾਂ ਐਕਟਿੰਗ ਕਰ ਰਿਹਾ ਹੈ ਗਾਣੇ ਦੀ, ਤੁਸੀਂ ਉਸ ਤੋਂ ਹਿਸਾਬ ਲਗਾ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਜਿਹੜਾ ਵੀ ਰਿਕਾਰਡ ਕਰ ਰਿਹਾ ਸੀਗਾ ਸਿੱਧੂ ਮੂਸੇਵਾਲਾ ਜਾਂ ਗਾਣੇ ਦੀ ਐਕਟਿੰਗ ਕਰ ਰਿਹਾ ਸੀਗਾ, ਉਸ ਤੋਂ ਪਤਾ ਸਾਫ਼ ਲੱਗ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦਾ ਕੋਈ ਤਗੜਾ ਹੀ ਗਾਣਾ ਆ, ਜਿਹੜਾ ਕਿ ਸਾਨੂੰ ਬਹੁਤ ਜਲਦੀ ਸੁਣਨ ਨੂੰ ਵੀ ਮਿਲ ਸਕਦਾ ਆ। ਪਰ ਸਵਾਲ ਇਹ ਫਿਰ ਪੈਦਾ ਹੁੰਦਾ ਹੈ ਕਿ ਇਹ ਜਿਹੜੀਆਂ ਵੀਡੀਓ ਨੇ ਉਹ ਕੌਣ ਲੀਕ ਕਰ ਰਿਹਾ ਹੈ ਸਿੱਧੂ ਮੂਸੇਵਾਲੇ ਦੀਆਂ? ਸਾਨੂੰ ਗਾਣਾ ਵੀ ਸੁਣਨ ਨੂੰ ਕਦੋਂ ਮਿਲੂਗਾ ਸਿੱਧੂ ਮੂਸੇਵਾਲੇ ਦਾ, ਜਿਹੜੇ ਗਾਣੇ ਦੀ ਸਿੱਧੂ ਮੂਸੇਵਾਲਾ ਐਕਟਿੰਗ ਕਰ ਰਿਹਾ ਆ? ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।